ਅੱਜ ਆਪਾਂ ਕੀ ਬਣਾਉਣ ਲੱਗੇ ਹਾਂ?
ਅੱਜ ਆਪਾਂ ਚਨਾ ਬਣਾਉਣ ਲੱਗੇ ਆ।
ਅੱਛਾ, ਆਹ ਕੀ ਹੈ?
ਕਾਲੇ ਚਨੇ। ਇਹ ਆਪਾਂ ਥੋੜੇ ਜਿਹੇ ਚਨੇ ਰਗੜੇ ਨੇ।
ਅੱਛਾ।
ਉਹ ਆਪਾਂ ਗੰਢਾ, ਟਮਾਟਰ, ਅਦਰਕ, ਹਰੀ ਮਿਰਚ, ਸਾਰਾ ਕੁਝ ਰਗੜ ਕੇ ਰੱਖ ਲਿਆ।
ਅੱਛਾ। ਤੇ ਆ ਪਾਣੀ?
ਇਹ ਪਾਣੀ ਆ, ਚਨਾ, ਤੇਲ।
ਤੇ ਵਿੱਚ ਪਾਣੀ ਆਪਣਾ ਇਹ ਕੱਢਣਾ ਨਹੀਂ ਸੀ?
ਨਹੀਂ, ਇਹ ਨਹੀਂ ਕੱਢਣਾ, ਇਹ ਵਿੱਚੇ ਪਾਵਾਂਗੇ।
ਠੀਕ ਹੈ। ਤੇਲ ਪਾ ਲਿਆ ਕਿ
ਪਾਉਣਾ?
ਤੇਲ ਕਿੰਨਾ ਪਾਉਣ ਲੱਗੇ ਜੀ?
ਇੱਕ ਕੜਛੀ ਪਾਵਾਂਗੇ ਤੇਲ ਦੀ, ਥੋੜਾ ਜਿਹਾ ਉੱਪਰ ਪਾ ਦਿਆਂਗੇ। ਤੇਲ ਜਦੋਂ ਸੜ ਗਿਆ ਫਿਰ ਮਸਾਲੇ ਪਾਵਾਂਗੇ।
ਚਨਾ ਪਨੀਰ।
ਹੂੰ, ਚਨਾ ਪਨੀਰ ਪਾ। ਤੇਲ ਆਪਣਾ ਸੜ ਗਿਆ।
ਅੱਛਾ।
ਹੁਣ ਆਪਾਂ ਗ੍ਰਾਈਂਡ ਕੀਤਾ ਮਸਾਲਾ ਪਾ ਦਈਏ। ਇਹ ਭੁੱਜ ਜੂਗਾ ਨਾ।
ਮੇਰਾ ਮੋਟੂ। ਪਾਣੀ ਕਿੰਨਾ ਪਾਉਣਾ ਵਿੱਚ?
ਪਾਣੀ ਤਾਂ ਤਰੀ ਦੇ ਹਿਸਾਬ ਨਾਲ ਹੀ ਪਏਗਾ, ਜਿੰਨੇ ਕੁ ਚਨੇ।
ਠੀਕ। ਉਹ ਭੁੱਜ ਗਿਆ।
ਹਾਂ, ਭੁੱਜ ਗਿਆ। ਹੁਣ ਆਪਾਂ ਲੱਗੇ ਆ ਤਿੰਨ ਚਮਚ ਨਮਕ ਦੇ ਪਾਉਣ।
ਦੋ ਚਮਚ ਮਿਰਚ ਦੇ,
ਠੀਕ।
ਚਮਚਾ ਹਲਦੀ ਦਾ। ਆਪਣਾ ਤਾਂ ਗਰਮ ਮਸਾਲਾ ਮੁੱਕ ਗਿਆ, ਚਮਚਾ ਗਰਮ ਮਸਾਲੇ ਦਾ ਪਾ ਦੇਣਾ।
ਠੀਕ।
ਚੰਗੀ ਤਰ੍ਹਾਂ ਮਸਾਲਾ ਭੁੱਜਣ ਤੋਂ ਬਾਅਦ ਆਪਾਂ ਵਿੱਚ ਲੂਣ ਮਿਰਚ ਪਾ ਦੇਣਾ। ਲੂਣ ਮਿਰਚ ਇਹਦਾ ਮਸਾਲਾ ਬਹੁਤ ਚੰਗੀ ਤਰ੍ਹਾਂ ਬਣਾਇਆ ਕਰੋ ਤੇ ਇਹਦੇ ਨਾਲ ਹੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਦੇਖਦੇ ਰਹੋ ਲਾਸਟ ਤੱਕ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਆਪਦੇ ਪੁੱਤਾਂ ਨੂੰ, ਜਿੰਨਾ ਜਿਨ੍ਹਾਂ ਨੂੰ ਵੀ ਲੋੜ ਹੈ ਬਣਾਉਣ ਦੀ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਸੀਂ ਵੇਖਦੇ ਰਿਹਾ ਜੇ ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੇਗੀ ਕਿਸ ਤਰ੍ਹਾਂ ਬਣਾਵਾਂਗੇ ਆਪਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਵੀ, ਤੇ ਇਹ ਵੀ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ, ਤਾਂ ਹੀ ਸਮਝ ਲੱਗੇਗੀ।
ਹੁਣ ਆਪਣੇ ਤੜਕੇ ਨੇ ਤੇਲ ਛੋੜਤਾ, ਭੁੱਜ ਗਿਆ।
ਅੱਛਾ।
ਹੁਣ ਆਪਾਂ ਚਣਾ ਪਾਉਣ ਲੱਗੇ ਵਿੱਚ। ਹੁਣ ਤੇਲ ਛੱਡਤਾ ਇਹਨੇ। ਹੁਣ ਵੇਖ, ਹੁਣ ਆਪਾਂ ਚਨੇ ਪਾ ਤੇ ਵਿੱਚ।
ਅੱਛਾ।
ਦਸ ਤਰੀ ਠੀਕ ਹੈ।
ਠੀਕ ਹੈ।
ਹੁਣ ਪਨੀਰ ਕੱਟ ਕੇ ਪਾਵਾਂਗੇ,
ਠੀਕ।
ਉਹ ਪਾਉਣੇ ਆ।
ਰਗੜੇ ਹੋਏ ਛੋਲੇ।
ਹੂੰ, ਤਰੀ ਸੰਘਣੀ ਹੋ ਜੇ।
ਅੱਛਾ।
ਹੁਣ ਖਿੱਚ ਲਾ ਫੋਟੋ।
ਬਿਲਕੁਲ ਆਪਣੀ ਸਬਜ਼ੀ ਤਿਆਰ ਹੋ ਗਈ। ਹੁਣ ਦੋ ਪਨੀਰ ਰਹਿ ਗਿਆ ਹੁਣ।
ਹੁਣ ਆਪਾਂ ਪਨੀਰ ਰਹਿ ਗਿਆ। ਹੁਣ ਇਹ ਜਦੋਂ ਰਿੱਝ ਜੇਗਾ ਉਦੋਂ ਪਾਵਾਂਗੇ।
ਪਨੀਰ ਬਸ ਆਪਾਂ ਕੱਟ ਕੇ ਪਾ ਦੇਣਾ ਨਾਲ ਹੀ।
ਅੱਛਾ, ਠੀਕ ਹੈ। ਲੈ।
ਆਪਾਂ ਪਨੀਰ ਧੋ ਲਿਆ ਹੈ, ਖਟਾਸ ਵਿੱਚੋਂ ਨਿਕਲ ਜਾਂਦੀ।
ਅੱਛਾ, ਪਨੀਰ ਧੋ ਕੇ ਵਿੱਚ ਪਾਉਣਾ।
ਨਾ ਧੋ ਕੇ ਲੱਗੇ ਪਾਉਣ।
ਤੇ ਹੁਣ ਆਪਾਂ ਇਹਨੂੰ ਰਿੱਝਦੇ ਰਹਿਣ ਦੇਣਾ।
ਹੁਣ ਆਪਾਂ ਇਹਨੂੰ ਸਿਮ ਤੇ ਕਰ ਦਿਆਂਗੇ, ਤਰੀ ਪੱਕ ਜੇ, ਬਸ ਤਰੀ ਪਕਾਉਣੀ।
ਅੱਛਾ, ਠੀਕ ਹੈ।
ਛੋਲੇ ਉਬਲੇ ਹੋਏ ਨੇ, ਬਸ ਤਰੀ ਪਕਾਉਣੀ ਆਪਾਂ। ਇਹਨੂੰ ਹੁਣ ਕਰ ਦਾਂਗੇ ਸਿਮ ਤੇ। ਸਬਜ਼ੀ ਆਪਣੀ ਤਿਆਰ।
ਸਿਮ ਕਰਕੇ ਤੇ ਵੀਹ ਪੱਚੀ ਮਿੰਟ।
ਹਾਂ, ਵੀਹ ਪੱਚੀ ਮਿੰਟ ਰਿੱਝ ਜੂਗੀ।
ਜੇ ਲਾਸਟ ਤੱਕ ਆ ਹੀ ਗਿਆ ਹੋ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੇ ਵਧੀਆ ਵਧੀਆ ਸਬਜ਼ੀਆਂ ਬਣਾਉਣੀਆਂ ਸਿਖਾਉਂਦੇ ਰਵਾਂਗੇ ਜੋ ਤੁਸੀਂ ਕਦੇ ਵੇਖੀਆਂ ਤੇ ਸੁਣੀਆਂ ਨਹੀਂ ਹੋਣਗੀਆਂ।
ਉੱਤੋਂ ਦਿੰਦੇ ਢੱਕ। ਠੀਕ।